ਕਿਰਤ ਵਿਭਾਗ ਪੰਜਾਬ ਵੱਲੋਂ ਮਹਿਲਾਵਾਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਇੱਕ ਫਰਮਾਨ ਜਾਰੀ ਕੀਤਾ ਗਿਆ ਵਾ। ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਉਹ ਫਰਮਾਨ ਦੀ ਕਾਪੀ ਜਿਹੜੀ ਆ ਸਾਡੇ ਹੱਥ ਦੇ ਵਿੱਚ ਹੈਗੀ ਆ। ਤਾਂ ਇਹ ਦੱਸ ਦਈਏ ਕਿ ਇਹ ਪਹਿਲਾਂ ਵੀ ਹੁਕਮ ਜਿਹੜੇ ਨੇ ਸਮੇਂ-ਸਮੇਂ ਸਿਰ ਜਾਰੀ ਹੁੰਦੇ ਰਹਿੰਦੇ ਨੇ, ਪਰ ਇਸ ਦੇ ਵਿੱਚ ਬਦਲਾਵ ਕੀਤੇ ਗਏ ਨੇ। ਦੱਸ ਦਈਏ ਕਿ ਕੋਲਕਾਤਾ ਦੇ ਵਿੱਚ ਇੱਕ ਡਾਕਟਰ ਦੇ ਨਾਲ ਰੇਪ ਹੋਣ ਤੋਂ ਬਾਅਦ ਉਸ ਦਾ ਮਰਡਰ ਹੋ ਗਿਆ ਸੀਗਾ, ਜਿਸ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਜਿਹੜੇ ਸਖਤ ਫੈਸਲੇ ਲਿੱਤੇ ਗਏ ਸੀਗੇ। ਪਰ ਹੁਣ ਪੰਜਾਬ ਸਰਕਾਰ ਵੱਲੋਂ ਵੀ ਇਸ ਦੇ ਵਿੱਚ ਵੱਡੇ ਬਦਲਾਵ ਕੀਤੇ ਗਏ ਨੇ। ਇੱਕ ਫੈਸਲਾ ਦਿੱਤਾ ਗਿਆ ਕਿ ਜੇਕਰ ਕੋਈ ਵੀ ਦੁਕਾਨਦਾਰ, ਕੋਈ ਵੀ ਫੈਕਟਰੀ ਵਾਲਾ ਮਹਿਲਾਵਾਂ ਤੋਂ ਰਾਤ ਅੱਠ ਵਜੇ ਤੋਂ ਬਾਅਦ ਕੰਮ ਕਰਾਉਂਦਾ ਵਾ ਤਾਂ ਉਸ ਦੀ ਜਿਹੜੀ ਆ ਪਰਮਿਸ਼ਨ ਜਿਹੜੀ ਆ ਸਰਕਾਰ ਤੋਂ ਲੈਣੀ ਪਵੇਗੀ। ਯਾਨੀ ਕਿ ਹੁਣ ਅੱਠ ਵਜੇ ਤੋਂ ਬਾਅਦ ਮਹਿਲਾਵਾਂ ਕੋ ਤੁਸੀਂ ਕੰਮ ਨਹੀਂ ਕਰਵਾ ਸਕਦੇ। ਜੇ ਰਾਤ ਅੱਠ ਵਜੇ ਤੱਕ ਤੁਸੀਂ ਅੱਠ ਵਜੇ ਤੋਂ ਬਾਅਦ ਕੰਮ ਕਰਾਉਂਦੇ ਹੋ ਤਾਂ ਉਸ ਦੀ ਜਿਹੜੀ ਆ ਪਰਮਿਸ਼ਨ ਜਿਹੜੀ ਆ ਪੰਜਾਬ ਸਰਕਾਰ ਤੋਂ ਤੁਹਾਨੂੰ ਲੈਣੀ ਪਵੇਗੀ। ਇਹਦੇ ਵਿੱਚ ਇਹ ਲਿਖਿਆ ਲਿਖਿਆ ਗਿਆ ਹੈ ਕਿ ਮਹਿਲਾਵਾਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਇਹ ਫੈਸਲਾ ਜਿਹੜਾ ਵਾ ਲਿੱਤਾ ਗਿਆ ਵਾ। ਜੇ ਰਾਤ ਅੱਠ ਵਜੇ ਤੋਂ ਬਾਅਦ ਤੁਸੀਂ ਮਹਿਲਾਵਾਂ ਤੋਂ ਕੰਮ ਕਰਵਾਉਣਾ ਤਾਂ ਉਸ ਦੀ ਜਿਹੜੀ ਆ ਪਰਮਿਸ਼ਨ ਸਰਕਾਰ ਤੋਂ ਤੁਹਾਨੂੰ ਲੈਣੀ ਪਵੇਗੀ। ਤਾਂ ਮਹਿਲਾਵਾਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਵੱਲੋਂ ਇਸ ਇੱਕ ਵੱਡਾ ਫੈਸਲਾ ਜਿਹੜਾ ਵਾ ਲਿੱਤਾ ਗਿਆ ਵਾ। ਉਹਦੇ 'ਚ ਲਿਖਿਆ ਗਿਆ ਕਿ ਵਪਾਰਕ ਅਦਾਰੇ, ਦੁਕਾਨਾਂ, ਫੈਕਟਰੀਆਂ ਆਦਿ ਵਿੱਚ ਰਾਤ ਅੱਠ ਵਜੇ ਤੋਂ ਬਾਅਦ ਕੰਮ ਨਹੀਂ ਕਰਵਾ ਸਕਦੇ। ਤਾਂ ਇਸ ਦੀ ਜਾਣਕਾਰੀ ਜਿਹੜੇ ਨੇ ਏ ਐਲ ਸੀ ਸਰਬਜੋਤ ਸਿੰਘ ਸਿੱਧੂ ਜਿਹੜੇ ਨੇ ਕਿਰਤ ਵਿਭਾਗ ਪੰਜਾਬ ਜਿਹੜੇ ਕਿ ludhiana ਦੇ ਵਿੱਚ ਬੈਠਦੇ ਨੇ, ਉਹਨਾਂ ਵੱਲੋਂ ਇਹ ਕਾਪੀ ਜਿਹੜੀ ਆ ਮੁਹੱਈਆ ਕਰਾਈ ਗਈ ਹੈ, ਜਿਸ ਦੇ ਵਿੱਚ ਉੱਨੀ ਸੌ ਅਠਵੰਜਾ ਦੀ ਧਾਰਾ ਨੌ ਦਸ ਦੇ ਅਧੀਨ ਔਰਤਾਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਇਹ ਫੈਸਲਾ ਜਿਹੜਾ ਵਾ ਲਿੱਤਾ ਗਿਆ ਵਾ। ਤਾਂ ਇਹ ਵੀ ਕਿਹਾ ਗਿਆ ਕਿ ਜੇਕਰ ਕੋਈ ਅਦਾਰਾ ਜਿਹੜਾ ਵਾ ਇਸ ਦਾ ਹੁਕਮ ਨਹੀਂ ਮੰਨਦਾ ਤਾਂ ਉਸ ਦੇ ਉੱਤੇ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇਗੀ। ਇਸ ਦੇ ਵਿੱਚ ਇਹ ਵੀ ਲਿਖਿਆ ਗਿਆ ਹੈ ਕਿ ਜੇਕਰ ਤੁਸੀਂ ਮਹਿਲਾਵਾਂ ਤੋਂ ਰਾਤ ਅੱਠ ਵਜੇ ਤੋਂ ਬਾਅਦ ਕੰਮ ਕਰਾਉਣਾ ਵਾ, ਉਸ ਦਾ ਜਿਹੜੀ ਪਰਮਿਸ਼ਨ ਲੈਣੀ ਆ, ਨਾਲ ਦੀ ਨਾਲ ਤੁਸੀਂ ਜਿਹੜੀ ਆ ਉਸ ਦੀ ਜ਼ਿੰਮੇਵਾਰੀ ਵੀ ਤੁਹਾਨੂੰ ਲੈਣੀ ਪਵੇਗੀ। ਮਹਿਲਾ ਨੂੰ ਘਰ ਦੇ ਵਿੱਚ ਪਹੁੰਚਾਉਣਾ, ਅੱਠ ਵਜੇ ਤੋਂ ਬਾਅਦ ਉਸ ਮਹਿਲਾ ਨੂੰ ਘਰ ਤੱਕ ਪਹੁੰਚਾਉਣਾ ਜਿਹੜੀ ਆ ਦੁਕਾਨਦਾਰ ਅਤੇ ਫੈਕਟਰੀ ਵਾਲੇ ਦੀ ਜ਼ਿੰਮੇਵਾਰੀ ਹੋਵੇਗੀ। ਇਸ ਦੇ ਵਿੱਚ ਹੋਰ ਵੀ ਬਹੁਤ ਸਾਰੇ ਜਿਹੜੇ ਨੇ ਫੈਸਲੇ ਜਿਹੜੇ ਲਿੱਤੇ ਗਏ ਨੇ, ਪਰ ਇਹ ਦੱਸ ਦਈਏ ਕਿ ਫੈਸਲੇ ਜਿਹੜੇ ਨੇ ਪਹਿਲਾਂ ਵੀ ਜਾਰੀ ਹੁੰਦੇ ਰਹਿੰਦੇ ਨੇ, ਪਰ ਇਸ ਦੇ ਵਿੱਚ ਜੋ ਬਦਲਾਵ ਨੇ ਉਹ ਇਹ ਬਦਲਾਵ ਨੇ ਕਿ ਮਹਿਲਾ ਨੂੰ ਘਰ ਤੱਕ ਪਹੁੰਚਾਉਣਾ ਜਿਹੜੀ ਆ ਤੁਹਾਡੀ ਜ਼ਿੰਮੇਵਾਰੀ ਹੋਵੇਗੀ, ਸੁਰੱਖਿਅਤ ਉਸ ਨੂੰ ਘਰ ਤੱਕ ਪਹੁੰਚਾਉਣਾ, ਕਿਉਂਕਿ ਅੱਠ ਵਜੇ ਤੋਂ ਬਾਅਦ ਜੇਕਰ ਤੁਸੀਂ ਕੰਮ ਕਰਾਉਂਦੇ ਹੋ, ਕੋਈ ਵੀ ਦੁਕਾਨਦਾਰ, ਕੋਈ ਵੀ ਫੈਕਟਰੀ ਵਾਲਾ, ਵੱਡਾ ਅਦਾਰਾ ਜਿਹੜਾ ਵਾ ਕੋਈ ਵੀ ਕੰਮ ਕਰਾਉਂਦਾ ਵਾ ਤਾਂ ਉਸ ਨੂੰ ਇਹ ਜ਼ਿੰਮੇਵਾਰੀ ਲੈਣੀ ਪਵੇਗੀ ਕਿ ਮਹਿਲਾ ਨੂੰ ਸੁਰੱਖਿਅਤ ਜਿਹੜਾ ਵਾ ਘਰ ਪਹੁੰਚਾਇਆ ਜਾਵੇ। ਔਰ ਇਸ ਦੇ ਵਿੱਚ ਇਹ ਵੀ ਲਿਖਿਆ ਗਿਆ ਕਿ ਮਹਿਲਾ ਦੇ ਲਈ ਜਿਹੜੀ ਫੈਕਟਰੀ ਦੇ ਵਿੱਚ ਜਿਹੜੀ ਮਹਿਲਾ ਕੰਮ ਕਰ ਰਹੀ ਹੈ ਜਾਂ ਦੁਕਾਨ ਦੇ ਵਿੱਚ ਕੰਮ ਕਰ ਰਹੀ ਆ, ਉਸ ਦੇ ਲਈ ਇੱਕ ਜਿਹੜਾ ਵਾ ਰੈਸਟ ਹਾਊਸ ਜਿਹੜਾ ਵਾ ਹੋਣਾ ਜ਼ਰੂਰੀ ਆ, ਕਿਉਂਕਿ ਉਹ ਅਲੱਗ ਤੋਂ ਰੈਸਟ ਹਾਊਸ ਜਿਹੜਾ ਵਾ ਉਹ ਹੋਣਾ ਜ਼ਰੂਰੀ ਆ, ਜਿੱਥੇ ਮਹਿਲਾ ਜਿਹੜੀ ਆ ਆਰਾਮ ਜਿਹੜੀ ਆ ਕਰ ਸਕਦੀ ਆ। ਉਸ ਦੇ ਲਈ ਜਿਹੜਾ ਜ਼ਰੂਰਤ ਦਾ ਸਮਾਨ ਆ ਉਹ ਵੀ ਜਿਹੜਾ ਵਾ ਉਸ ਅਦਾਰੇ ਦੇ ਵਿੱਚ ਹੋਣਾ ਜ਼ਰੂਰੀ ਹੈਗਾ ਵਾ। ਮਹਿਲਾਵਾਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਇਹ ਜਿਹੜਾ ਵਾ ਕਿਰਤ ਵਿਭਾਗ ਵੱਲੋਂ ਫੈਸਲਾ ਜਿਹੜਾ ਵਾ ਲਿੱਤਾ ਗਿਆ ਵਾ। ਤਾਂ ਇਹ ਕਾਪੀ ਦੀਆਂ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਨੋਟੀਫਿਕੇਸ਼ਨ ਜਿਹੜਾ ਵਾ ਇਹ ਜਾਰੀ ਕੀਤਾ ਗਿਆ, ਇੱਕ ਵਾਰ ਤੁਸੀਂ ਫੇਰ ਦੇਖ ਸਕਦੇ ਹੋ। ਉਸ ਨੋਟੀਫਿਕੇਸ਼ਨ ਦੇ ਵਿੱਚ ਕਈ ਸ਼ਰਤਾਂ ਜਿਹੜੀਆਂ ਨੇ ਲਿਖੀਆਂ ਗਈਆਂ ਨੇ, ਜਿਸ ਦੇ ਅਧੀਨ ਜਿਹੜਾ ਵਾ ਕੋਈ ਵੀ ਅਦਾਰਾ, ਚਾਹੇ ਉਹ ਫੈਕਟਰੀ ਆ ਚਾਹੇ ਉਹ ਦੁਕਾਨਦਾਰ ਆ, ਤਾਂ ਉਸ ਨੂੰ ਇਸ ਦਾ ਪਾਲਣ ਜਿਹੜਾ ਵਾ ਉਹ ਕਰਨਾ ਪਵੇਗਾ। ਤਾਂ ਪੰਜਾਬ ਜਿਹੜਾ ਜਿਹੜੀ ਕਿਰਤ ਵਿਭਾਗ ਆ, ਉਸਨੇ ਇਹ ਵੀ ਕਿਹਾ ਕਿ ਅਗਰ ਕੋਈ ਵੀ ਅਦਾਰਾ ਇਸ ਦਾ ਪਾਲਣ ਨਹੀਂ ਕਰਦਾ ਤਾਂ ਉਸ ਦੇ ਉੱਤੇ ਵੱਡੀ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਸਕਦੀ ਆ। ਤਾਂ ਇਹ ਫੈਸਲਾ ਜਿਹੜਾ ਵਾ ਸਹਾਇਕ ਕਿਰਤ ਕਮਿਸ਼ਨਰ ਸਰਬਜੋਤ ਸਿੰਘ ਸਿੱਧੂ, ਜਿਨ੍ਹਾਂ ਨੇ ਇਹ ਕਾਪੀ ਜਿਹੜੀ ਆ ਸਾਨੂੰ ਮੁਹੱਈਆ ਕਰਾਈ ਆ, ਉਸ ਦੇ ਵਿੱਚ ਫੈਸਲਾ ਲਿੱਤਾ ਗਿਆ ਕਿ ਕੋਈ ਵੀ ਵਪਾਰਕ ਅਦਾਰਾ, ਜਿਹੜੀਆਂ ਦੁਕਾਨਾਂ, ਫੈਕਟਰੀਆਂ ਜਿਹੜੀਆਂ ਨੇ, ਉਹ ਰਾਤ ਅੱਠ ਵਜੇ ਤੋਂ ਬਾਅਦ ਮਹਿਲਾਵਾਂ ਤੋਂ ਕੰਮ ਨਹੀਂ ਕਰਾ ਸਕਦੀਆਂ। ਇਹ ਸਾਫ਼ ਤੌਰ ਤੇ ਲਿਖਿਆ ਗਿਆ ਵਾ। ਤਾਂ ਮਹਿਲਾਵਾਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਇਹ ਫੈਸਲਾ ਜਿਹੜਾ ਵਾ ਪੰਜਾਬ ਸਰਕਾਰ ਵੱਲੋਂ ਲਿੱਤਾ ਗਿਆ ਵਾ। ਜੇਕਰ ਕੋਈ ਅਦਾਰਾ ਇਹ ਕੰਮ ਕਰਾਉਂਦਾ, ਮਹਿਲਾਵਾਂ ਤੋਂ ਕੋਈ ਵੀ ਕੰਮ ਕਰਾਉਂਦਾ, ਰਾਤ ਅੱਠ ਵਜੇ ਤੋਂ ਬਾਅਦ ਕੰਮ ਕਰਦੀ ਜਿਹੜੀ ਮਹਿਲਾਵਾਂ ਕਰਦੀਆਂ ਨੇ ਜਿੱਥੇ ਕੰਮ, ਤਾਂ ਉਹ ਜੇ ਕੰਮ ਕਰਾਉਣਾ ਚਾਹੁੰਦੇ ਨੇ ਤਾਂ ਉਸ ਨੂੰ ਆਪਣੀ ਜ਼ਿੰਮੇਵਾਰੀ ਅਤੇ ਪਰਮਿਸ਼ਨ ਜਿਹੜੀ ਆ ਉਹ ਸਰਕਾਰ ਤੋਂ ਲੈਣੀ ਪਵੇਗੀ। ਇਹ ਆਨਲਾਈਨ ਜਿਹੜੀ ਆ ਪਰਮਿਸ਼ਨ ਜਿਹੜੀ ਆ ਸਰਕਾਰ ਤੋਂ ਤੁਹਾਨੂੰ ਲੈਣੀ ਪਵੇਗੀ, ਜਿਸ ਦੇ ਵਿੱਚ ਤੁਹਾਨੂੰ ਆਪਣੀ ਜ਼ਿੰਮੇਵਾਰੀਆਂ ਜਿਹੜੀਆਂ ਉਹ ਨਿਭਾਉਣੀਆਂ ਪੈਣਗੀਆਂ। ਮਹਿਲਾਵਾਂ ਨੂੰ ਸੁਰੱਖਿਅਤ ਘਰ ਪਹੁੰਚਾਉਣਾ, ਇਹ ਜ਼ਿੰਮੇਵਾਰੀ ਜਿਹੜੀ ਆ ਤੁਹਾਨੂੰ ਲੈਣੀ ਪਵੇਗੀ। ਇਸ ਤੋਂ ਇਲਾਵਾ ਮਹਿਲਾਵਾਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਅਦਾਰੇ ਦੇ ਵਿੱਚ ਇੱਕ ਰੈਸਟ ਹਾਊਸ ਜਿਹੜਾ ਵਾ ਅਲੱਗ ਤੋਂ ਮਹਿਲਾਵਾਂ ਦੇ ਲਈ ਹੋਣਾ ਚਾਹੀਦਾ ਵਾ। ਉਸ ਦਾ ਜੋ ਜ਼ਰੂਰੀ ਸਮਾਨ ਹੁੰਦਾ ਵਾ ਮਹਿਲਾਵਾਂ ਦੇ ਲਈ, ਉਹ ਜਿਹੜਾ ਵਾ ਉਹ ਉਸ ਦੁਕਾਨਦਾਰ ਕੋ, ਉਸ ਫੈਕਟਰੀ ਵਾਲੇ ਕੋ ਜਿਹੜਾ ਵਾ ਹੋਣਾ ਚਾਹੀਦਾ ਵਾ। ਮਹਿਲਾਵਾਂ ਦੀ ਸੁਰੱਖਿਆ ਨੂੰ ਜ਼ਿੰਮੇ ਜਿਹੜੀ ਸੁਰੱਖਿਆ ਨੂੰ ਦੇਖਦੇ ਹੋਏ ਜਿਹੜੀ ਆ ਸਰਕਾਰ ਵੱਲੋਂ ਜਿਹੜਾ ਵਾ ਸਖਤ ਫੈਸਲਾ ਹੁਣ ਜਿਹੜਾ ਵਾ ਲਿੱਤਾ ਗਿਆ ਵਾ। ਇੱਕ ਵਾਰ ਫੇਰ ਦੱਸ ਦਿੰਦੇ ਆ, ਜੇਕਰ ਤੁਸੀਂ ਮਹਿਲਾਵਾਂ ਤੋਂ ਰਾਤ ਅੱਠ ਵਜੇ ਤੋਂ ਕੋਈ ਵੀ ਦੁਕਾਨਦਾਰ, ਕੋਈ ਵੀ ਫੈਕਟਰੀ ਵਾਲਾ, ਵਪਾਰਕ ਅਦਾਰਾ ਜਿਹੜਾ ਵਾ ਉਹ ਕੰਮ ਕਰਾਉਂਦੇ ਨੇ ਤਾਂ ਉਹ ਹੁਣ ਕੰਮ ਨਹੀਂ ਕਰਾ ਸਕਣਗੇ। ਅਗਰ ਕੰਮ ਕਰਾਉਣਾ ਵਾ ਤਾਂ ਇਸ ਦੀ ਜ਼ਿੰਮੇਵਾਰੀ ਜਿਹੜੀ ਹੈ ਤੁਹਾਨੂੰ ਲੈਣੀ ਪਵੇਗੀ, ਇਸ ਦੀ ਪਰਮਿਸ਼ਨ ਜਿਹੜੀ ਹੈ ਸਰਕਾਰ ਤੋਂ ਲੈਣੀ ਪਵੇਗੀ। ਉਸ ਪਰਮਿਸ਼ਨ ਦੇ ਵਿੱਚ ਬਹੁਤ ਸਾਰੀਆਂ ਸ਼ਰਤਾਂ ਲਿਖੀਆਂ ਗਈਆਂ ਜਿਸ ਦਾ ਤੁਹਾਨੂੰ ਪਾਲਣ ਕਰਨਾ ਪਵੇਗਾ। ਜੇਕਰ ਤੁਸੀਂ ਇਸ ਦਾ ਪਾਲਣ ਨਹੀਂ ਕਰਦੇ, ਅਗਰ ਮਹਿਲਾਵਾਂ ਤੋਂ ਰਾਤ ਅੱਠ ਵਜੇ ਤੋਂ ਬਾਅਦ ਕੰਮ ਕਰਾਉਂਦੇ ਹੋ ਤਾਂ ਤੁਹਾਡੇ ਉੱਤੇ ਜਿਹੜੀ ਆ ਕਾਰਵਾਈ ਹੋ ਸਕਦੀ ਆ। ਕੈਮਰਾਮੈਨ ਕੁਲਦੀਪ ਦੇ ਨਾਲ ਨਰਿੰਦਰ ਮਹਿੰਦੂ, jagbani ਟੀਵੀ, ludhiana.